ਪਰਿਵਾਰ ਦਾ ਜੋ ਨੌਜਵਾਨ ਜੀਵਨ ਲੀਲਾ ਖਤਮ ਕਰ ਲੈਣ ਦੀ ਸੋਚ ਰੱਖਦਾ ਸੀ, ਉਸ ਨੂੰ ਇੱਕ ਗੁਰਸਿੱਖ ਦਾ ਸਾਥ ਦੱਸਦੇ ਕਿ ਐਸਾ ਮਿਲਿਆ ਹੈ ਕਿ ਉਹ ਸਿੰਘ ਸਜ ਗਿਆ। ਉਸ ਤੋਂ ਬਾਅਦ ਫਿਰ ਗੁਰਮਤੀ ਦੇ ਵਿੱਚ ਡੁੱਬਦਾ ਗਿਆ। ਡਬਲ ਐਮਏ ਕਰਨ ਤੋਂ ਬਾਅਦ ਹੁਣ ਗੁਰਮਤੀ ਦੇ ਵਿੱਚ ਪੀਐਚਡੀ ਕਰ ਰਿਹਾ ਹੈ ਤੇ ਨਾਲ ਹੀ 4 ਸਾਲਾਂ ਦੇ ਬੱਚਿਆਂ ਤੋਂ ਲੈ ਕੇ 25 ਸਾਲ ਦੇ ਨੌਜਵਾਨਾਂ ਨੂੰ ਗੱਤਕੇ ਦੀ ਟ੍ਰੇਨਿੰਗ ਦੇ ਰਿਹਾ। ਇਹੋ ਨਹੀਂ, ਉਹ ਨੌਜਵਾਨ ਨੂੰ ਗੁਰਮਤੀ ਦੇ ਨਾਲ ਵੀ ਜੋੜ ਰਿਹਾ ਹੈ ਅਤੇ 5000 ਦੇ ਕਰੀਬ ਪ੍ਰਾਣੀਆਂ ਨੂੰ ਪ੍ਰੇਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਵੀ ਛਕਾ ਚੁੱਕਿਆ ਹੈ। ਇਹ ਨੌਜਵਾਨ ਲਗਾਤਾਰ ਪਿੰਡ-ਪਿੰਡ ਜਾ ਕੇ ਬੱਚਿਆਂ ਤੇ ਨੌਜਵਾਨਾਂ ਨੂੰ ਗੁਰਮਤੀ ਦੀ ਸਿੱਖਿਆ ਵੀ ਦਿੰਦਾ ਹੈ। ਗਿਆਨੀ ਸੰਦੀਪ ਸਿੰਘ ਦਾ ਨਾਮ, 29 ਸਾਲਾਂ ਦਾ ਹਿੰਦੂ ਪਰਿਵਾਰ ਦਾ ਸਿੰਘ ਸਜਿਆ ਨੌਜਵਾਨ ਕੀ ਸੋਚ ਰੱਖਦਾ ਹੈ, ਜਾਣਦੇ ਹਾਂ ਉਸੇ ਦੀ ਜ਼ੁਬਾਨੀ।
ਇਸ ਵੇਲੇ ਅਸੀਂ ਖੜੇ ਹਾਂ ਗੁਰਦੁਆਰਾ ਸ਼ਹੀਦ ਬੀਬੀ ਸੁੰਦਰੀ ਜੀ, ਜਿੱਥੇ ਇੱਕ ਨੌਜਵਾਨ ਮਿਲੇ ਸਾਨੂੰ, 29 ਸਾਲ ਦੇ ਨੌਜਵਾਨ ਹੈ, ਜਿਹੜੇ 15 ਸਾਲ ਦੀ ਉਮਰ ਵਿੱਚ ਗੁਰਸਿੱਖ ਸੱਜੇ ਸੀ, ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਨੇ। ਬਾਬਾ ਸੰਦੀਪ ਸਿੰਘ ਜੀ ਇਸ ਵੇਲੇ ਸੇਵਾ ਨਿਭਾ ਰਹੇ ਹੈ ਨੌਜਵਾਨਾਂ ਨੂੰ ਗੱਤਕਾ ਸਿਖਾਉਣ ਦੀ ਔਰ ਗੁਰਮਤ ਨਾਲ ਜੋੜਨ ਦੀ। ਬਾਬਾ ਜੀ ਸਾਡੇ ਨਾਲ ਮੌਜੂਦ ਹੈ, ਗੱਲ ਕਰਦੇ ਹਾਂ। ਬਾਬਾ ਜੀ, ਆਪਣੇ ਪਹਿਲੇ ਜਾਣਕਾਰੀ ਦਿਓ ਸ਼ੋਰਟ ਚ ਆਪਣੇ ਬਾਰੇ, ਤੇ ਕਿੱਦਾਂ ਇੱਧਰ ਆਏ ਹੋ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੁਝ ਹਾਲਾਤ ਹੀ ਇਸ ਤਰ੍ਹਾਂ ਦੇ ਬਣ ਗਏ ਸੀ ਵੀ ਜਦੋਂ ਕੋਈ ਨਾ ਅਪਣਾਏ ਦੁਨੀਆ ਦਾ, ਜਿਹੜੇ ਕਹਿੰਦੇ ਇੱਕ ਇੱਕ ਤੱਕਿਆ ਆਸਰਾ ਤੇਰਾ, ਬਾਕੀ ਸਭੇ ਢਾਈਆਂ ਢੇਰੀਆਂ। ਗੁਰੂ ਘਰ ਨੇ ਗਲ ਨਾਲ ਲਾਇਆ। ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਸਿੰਘ ਸਜਿਆ, ਤਕਰੀਬਨ 2009 ਦਾ ਅੰਮ੍ਰਿਤ ਛਕਿਆ ਹੋਇਆ ਤੇ ਮੈਂ ਗੱਤਕਾ ਗੋਲਡ ਮੈਡਲ ਹਾਂ ਅਤੇ ਪੀਐਚਡੀ ਕਰਦਾ ਪਿਆ, ਗੁਰਮਤਿ ਦੀ ਵਿੱਦਿਆ ਵੀ ਬੱਚਿਆਂ ਨੂੰ ਦੇ ਰਿਹਾ।
ਕੀ ਕੋਈ ਕਹਾਣੀ ਹੈ, ਕੋਈ ਇਨਸੀਡੈਂਸ ਹੈ ਜੁੜਿਆ ਇਹਦੇ ਨਾਲ?
ਹਾਂਜੀ, ਹਾਂਜੀ, ਹਾਂਜੀ ਵੀਰ ਜੀ, ਪਹਿਲਾਂ ਤੇ ਜਦੋਂ ਮੈਂ ਇਹ ਸਿੱਖੀ ਦੇ ਵਿੱਚ ਆਇਆ, ਕੁਝ ਹਾਲਾਤ ਹੀ ਇਸ ਤਰ੍ਹਾਂ ਦੇ ਮੇਰੇ ਪਰਿਵਾਰ ਨੇ ਕਰ ਦਿੱਤੇ ਸੀ ਮੇਰੇ ਵੀ ਮੈਨੂੰ ਮਰਨ ਤੇ ਮਜਬੂਰ ਹੋ ਗਿਆ ਸੀ। ਇੱਥੋਂ ਕਿ ਮੈਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ, ਪਰ ਕੋਈ ਗੁਰਸਿੱਖ ਵੀਰ ਇਸ ਤਰ੍ਹਾਂ ਮਿਲਿਆ, ਉਹਨੇ ਕਿਹਾ ਜੇ ਮਰਨਾ ਹੀ ਹੈ, ਸੱਚ ਨਾਲ ਜੁੜ ਕੇ ਮਰ, ਜੇ ਮਰਨਾ ਫਿਰ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਮੈਂ ਸ਼ਸਤਰ ਵਿੱਦਿਆ ਲਈ, ਗੁਰਮਤਿ ਵਿੱਦਿਆ ਲਈ, ਸਮਝ ਆ ਗਈ ਵੀ ਜ਼ਿੰਦਗੀ ਜਿਉਣੀ ਕਿਵੇਂ ਹੈ। ਤੇ ਫਿਰ ਮੈਂ ਆਪ ਤੇ ਜੋ ਜ਼ਿੰਦਗੀ ਜੀ ਰਿਹਾ, ਕੋਸ਼ਿਸ਼ ਕੀਤੀ ਵੀ ਇਸ ਤਰ੍ਹਾਂ ਦੀ ਸਿੱਖਿਆ ਮੈਂ ਦੂਸਰਿਆਂ ਨੂੰ ਵੀ ਦੇ ਸਕਾਂ, ਤਾਂ ਜੋ ਉਹ ਵੀ ਜੇ ਕੋਈ ਭੁੱਲਿਆ ਭਟਕਿਆ ਹੈਗਾ ਤੇ ਉਹ ਵੀ ਗੁਰਮਤਿ ਨਾਲ ਜੁੜ ਕੇ ਆਪਣੀ ਜ਼ਿੰਦਗੀ।
ਕਿਦੋਂ ਸਿੰਘ ਸੱਜੇ ਸੀ ਔਰ ਅੱਗੇ ਕੀ ਕੀ ਕੀਤਾ ਫਿਰ?
ਪਹਿਲਾਂ ਤੇ ਮੈਂ ਪੜ੍ਹਾਈ ਕੀਤੀ ਹੈ ਤੇ ਵੀਰ ਜੀ ਮੈਂ ਪਹਿਲਾਂ ਬੀਟੈਕ ਵੀ ਕੀਤੀ ਹੋਈ ਹੈ, ਮੁੜ ਕੇ ਮੈਂ ਲਾਈਨ ਚੇਂਜ ਕਰ ਲਈ ਸੀ। ਲਾਈਨ ਚੇਂਜ ਕਰਨ ਤੋਂ ਬਾਅਦ ਗਿਆਨੀ ਕੀਤੀ, ਐਮਏ, ਡਬਲ ਐਮਏ, ਅੱਗੇ ਪੀਐਚਡੀ ਦੀ ਤਿਆਰੀ ਕਰਨ ਲੱਗ ਪਿਆ ਗੁਰਮਤਿ ਦੇ ਵਿੱਚ। ਫਿਰ ਅੰਮ੍ਰਿਤ ਸੰਚਾਰ ਵੀ ਕੀਤੀ, ਪੰਜਾਂ ਪਿਆਰਿਆਂ ਦੇ ਵਿੱਚ ਲਾ ਕੇ ਆਪ ਅੰਮ੍ਰਿਤ ਸੰਚਾਰ ਕੀਤੀ। ਤਕਰੀਬਨ 5000 ਤੋਂ ਵੱਧ ਪ੍ਰਾਣੀ ਜੋ ਲਿਸਟਾਂ ਮੌਜੂਦ ਆ, ਜਿਹਦੇ ਮੈਂ ਅੰਮ੍ਰਿਤ ਸੰਚਾਰ ਕਰਵਾ ਚੁੱਕਾ। 5000 ਤੋਂ ਵੱਧ ਪ੍ਰਾਣੀ ਨੂੰ ਅੰਮ੍ਰਿਤਧਾਰੀ ਕਰਵਾ ਚੁੱਕੇ ਆ, ਜਿਹੜੀਆਂ ਆਪ ਅੰਮ੍ਰਿਤ ਸੰਚਾਰਕ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਬੁਲਵਾ ਕੇ। ਤੇ ਫਿਰ ਪਿੰਡ-ਪਿੰਡ ਜਾ ਕੇ ਅਸੀਂ ਗੁਰਮਤਿ ਦਾ ਪ੍ਰਚਾਰ ਕੀਤਾ, ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦਿੱਤੀ ਆ, ਗੁਰ ਇਤਿਹਾਸ ਪੜ੍ਹਾਇਆ, ਬਾਣੀ ਦੀ ਸੰਥਿਆ ਕਰਾਈ, ਗੱਤਕੇ ਦੀਆਂ ਕਲਾਸਾਂ ਲਾਈਆਂ, ਤਾਂ ਜੋ ਅਸੀਂ ਆਪਣੀ ਪਨੀਰੀ ਬਚਾ ਸਕੀਏ। ਤੇ ਕਿਉਂਕਿ ਇਸ ਵੇਲੇ ਸਮੇਂ ਦੀ ਮੰਗ ਹੈ, ਕਿਉਂਕਿ ਨਸ਼ੇ ਦੇ ਬਹੁਤ ਮਾੜੇ ਹਾਲਾਤ ਕੀਤੇ ਪਏ ਆ, ਛੇਵਾਂ ਦਰਿਆ ਵਗਿਆ ਪਿਆ ਨਸ਼ੇ ਦਾ। ਜਿਹੜਾ ਬੱਚਾ ਧਰਮ ਨਾਲ ਜੁੜ ਜਾਏਗਾ ਨਾ ਪਿਆਰਿਓ, ਉਹ ਕਮ ਸੇ ਕਮ ਇਹ ਆ ਵੀ ਨਸ਼ੇ ਤੋਂ ਬਚ ਜਾਏਗਾ। ਮੰਨ ਲਓ ਮੈਂ ਇੱਕ ਉਦਾਹਰਨ ਦੇਣ ਲੱਗਾ, ਮੇਰੀ ਮਦਰ ਸਮਝਾਉਂਦੇ ਰਹੇ ਆ, ਜੇ ਪਾਣੀ 'ਚ ਪਿਆ ਪੱਥਰ ਜੇ ਖੁਰਦਾ ਨਹੀਂ ਨਾ, ਤੇ ਕਮ ਸੇ ਕਮ ਸੂਰਜ ਤਵੇ ਤੋਂ ਤਾਂ ਬਚਿਆ ਰਹਿੰਦਾ ਨਾ। ਜੇ ਮੰਨ ਲਓ ਜੇ ਕਿਸੇ ਬੱਚੇ ਨੇ ਅੰਮ੍ਰਿਤ ਛਕਿਆ, ਕਕਾਰ ਪਹਿਨੇ ਹੋਏ ਆ, ਕਮ ਸੇ ਕਮ ਨਸ਼ੇ ਤੋਂ ਤਾਂ ਬਚੇ ਰਹਿਣਗੇ ਨਾ।
ਇਸ ਕਰਕੇ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਵੱਧ ਤੋਂ ਵੱਧ ਸਿੱਖੀ ਦਾ ਪ੍ਰਚਾਰ ਕਰ ਸਕਾਂ, ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦੇਵਾਂ। ਜਿੰਨੇ ਹੀ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦੇਵਾਂਗੇ ਜਾਂ ਉਹਨਾਂ ਕੋਲ ਸ਼ਸਤਰ ਵਿੱਦਿਆ ਹੋਵੇਗੀ, ਉਹ ਹੋਰ ਵੀ ਮਜਲੂਮਾਂ ਦੀ ਰੱਖਿਆ ਕਰ ਸਕਦੇ ਨੇ ਜੀ।
ਕੀ ਮਨ ਚ ਆਇਆ, ਕਿੱਦਾਂ ਅਟਰੈਕਟ ਹੋਏ ਸਿੱਖ ਧਰਮ ਵੱਲ, ਸਿੱਖੀ ਵੱਲ?
ਵੀਰ ਜੀ, ਜਦੋਂ ਅਸੀਂ ਆਪਣੇ ਵੱਡ ਵਡੇਰਿਆਂ ਦਾ, ਆਪਣੇ ਪੰਜਾਬ ਦਾ ਇਤਿਹਾਸ ਪੜ੍ਹਦੇ ਹਾਂ ਤੇ ਬੜਾ ਫਿਰ ਮਨ ਬਾਗੋ ਬਾਗ ਹੁੰਦਾ, ਕਿਉਂਕਿ ਅਸੀਂ ਪੰਜਾਬ ਦੇ ਜਾਏ ਹਾਂ, ਪੰਜਾਬ ਦੇ ਵਾਰਸ ਹਾਂ। ਸਾਡੇ ਉਹ ਬੱਚੇ ਵੀ ਲੜੇ ਤੇ ਕੋਈ ਹਿੰਦੂ ਜਾਂ ਸਿੱਖ ਦਾ ਮਸਲਾ ਨਹੀਂ, ਜਿਹਦੇ ਬੱਚੇ ਦੇ ਮੂੰਹ ਦੇ ਵਿੱਚ ਦੁੱਧ ਦੀ ਬਦਬੂ ਆਉਂਦੀ ਹੈ, ਜਿਹਦਾ ਇਤਿਹਾਸ ਪੜ੍ਹੀਏ, ਉਹ ਵੀ ਜੋ ਉਹਦੇ ਹੱਥ 'ਚ ਸ਼ਸਤਰ ਆਇਆ, ਉਹ ਵੜ ਕੇ ਲੜਿਆ, ਚਾਹੇ ਉਹ ਕਿਸੇ ਵੀ ਜੰਗ ਹੋਵੇ, ਚਾਹੇ 47 ਦੀ ਹੋਵੇ, ਚਾਹੇ 71 ਦੀ ਹੋਵੇ, ਕੋਈ ਵੀ ਵਾਪਰ ਰਹੀ ਹੈ। ਇਸ ਕਰਕੇ ਜਦੋਂ ਅਸੀਂ ਆਪਣੇ ਪੰਜਾਬ ਦਾ ਇਤਿਹਾਸ ਪੜ੍ਹਦੇ ਹਾਂ ਤੇ ਫਿਰ ਮਨ 'ਚ ਚਾਅ ਜਾਗਦਾ। ਫਿਰ ਇਹ ਵੇਖੋ ਜੀ, ਧਰਮ ਬਹੁਤ ਨੇ, 375 ਧਰਮ ਨੇ ਪੂਰੀ ਦੁਨੀਆ ਦੇ, ਤੇ ਸਿੱਖ ਧਰਮ ਇੱਕ ਮਹਾਨ ਐਸਾ ਧਰਮ ਹੈ ਜੋ ਸਾਂਝੀਵਾਲਤਾ ਦੀ ਗੱਲ ਕਰਦਾ, ਸਭ ਨੂੰ ਗਲ ਨਾਲ ਲਾਉਂਦਾ, ਕੋਈ ਜਾਤ ਪਾਤ ਦੀ ਗੱਲ ਨਹੀਂ ਹੈ। ਹਰ ਇੱਕ ਨੂੰ ਇੱਕੋ ਪੰਗਤ, ਇੱਕੋ ਸੰਗਤ ਵਿੱਚ ਬਿਠਾ ਕੇ ਉਹਨੂੰ ਮਾਣ ਸਤਿਕਾਰ ਦਿੱਤਾ ਜਾਂਦਾ।
ਤੁਸੀਂ ਦੱਸਿਆ ਹੁਣੇ PhD ਕਰ ਰਹੇ ਹੋ, ਕਾਹਦੇ ਚ PhD ਕਰ ਰਹੇ ਹੋ?
ਗੁਰਮਤਿ ਦੇ ਵਿੱਚ ਵੀਰ ਜੀ, ਗੁਰਮਤਿ ਦੇ ਵਿੱਚ।
ਅੱਗੋਂ ਕੀ ਏਮ ਰੱਖਿਆ? ਗੱਤਕਾ ਤੇ ਸਿਖਾ ਰਹੇ ਹੋ, ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਗੱਤਕਾ ਸਿਖਾ ਰਹੇ ਹੋ, ਹੋਰ ਕੀ ਏਮ ਰੱਖਿਆ?
ਵੀਰ ਜੀ, ਮੇਰਾ ਇਹ ਏਮ ਹੈ ਵੀ ਮੈਂ ਵੱਧ ਤੋਂ ਵੱਧ, ਇੱਕ ਤੇ ਤਿੰਨ ਅਸੀਂ ਬਣਾਏ ਹੋਏ ਆ ਪਹਿਲਾਂ ਵੀ ਅਸੀਂ ਆਪਣੇ ਜਿਹੜੇ ਬੱਚੇ ਆ ਇਹਨਾਂ ਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਵਾਂਗੇ। ਦੂਸਰਾ, ਅਸੀਂ ਜਥੇਬੰਦੀ ਇੱਕ ਤਿਆਰ ਕਰਨਾ ਚਾਹੁੰਦੇ ਹਾਂ ਇਹਨਾਂ ਦੇ ਵਿੱਚੋਂ ਵੀ ਤਾਂ ਜੋ ਹੋਰ ਵੀ ਵੱਖ-ਵੱਖ ਜਗ੍ਹਾ ਤੇ ਜਾ ਕੇ ਬੱਚੇ ਇਹ ਸਿੱਖੀ ਦਾ ਪ੍ਰਚਾਰ ਕਰ ਸਕਣ। ਯਦੀ ਇਹ ਬੱਚੇ ਜ਼ਿਆਦਾ ਮੇਰੇ ਨਾਲ ਜੁੜ ਜਾਣਗੇ ਜਾਂ ਕੋਈ ਹੋਰ ਵੀ ਹਾਲਾਤ ਵਧੀਆ ਹੋ ਜਾਣਗੇ, ਅਸੀਂ ਪਿੰਡ-ਪਿੰਡ ਵਿੱਚ ਜਾ ਕੇ, ਤਕਰੀਬਨ 663 ਪਿੰਡ ਹੈ ਗੁਰਦਾਸਪੁਰ ਦੇ ਵਿੱਚ, ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੈਂ ਕੋਸ਼ਿਸ਼ ਕੀਤੀ ਹੈ ਅੱਧਿਆਂ ਤੋਂ ਵੱਧ ਪਿੰਡ ਕਵਰ ਕਰ ਚੁੱਕਾ। ਤੇ ਜੇ ਅਸੀਂ ਨਾਲ ਮੇਰਾ ਸਾਥ ਹੋ ਜਾਵੇਗਾ ਬੱਚੇ ਤਿਆਰ ਕਰਕੇ, ਤੇ ਅਸੀਂ ਪੰਜਾਬ ਨੂੰ ਵੀ ਕਵਰ ਕਰ ਸਕਾਂਗੇ, ਤਾਂ ਜੋ ਬੱਚਿਆਂ ਨੂੰ ਨਸ਼ਿਆਂ ਤੋਂ ਮੁਕਤ ਕਰਾ ਸਕਾਂਗੇ।
ਜਦੋਂ ਸਿੰਘ ਸਜੇ ਸੀ, ਘਰਦਿਆਂ ਦਾ ਵਿਰੋਧ ਦਾ ਸਾਹਮਣਾ ਕਰਨਾ ਪਿਆ?
ਉਹ ਵੀਰ ਜੀ ਅਜੇ ਤੱਕ ਝੱਲਣਾ ਪੈ ਰਿਹਾ ਜੀ। ਹੁਣ ਵੀ ਪਿਛਲੇ ਦਿਨੀਂ ਮੇਰੇ ਸੱਟ ਮਾਰ ਦਿੱਤੀ ਗਈ ਹੈ। ਉਹਨਾਂ ਨੂੰ ਇਹੋ ਹੀ ਵਿਰੋਧ ਹੈ ਵੀ ਇਹ ਸਿੰਘ ਕਾਹਤੋਂ ਸਜ ਗਿਆ, ਤੇ ਕਈ ਤਰ੍ਹਾਂ ਦੇ ਹਾਲਾਤ ਬਣੇ ਨੇ, ਬਹੁਤ ਕੁਝ ਝੱਲਣਾ ਪੈ ਰਿਹਾ ਜ਼ਿੰਦਗੀ ਦੇ ਵਿੱਚ।
ਬਾਵਜੂਦ ਇਸ ਦੇ ਲੱਗੇ ਰਹੋਗੇ ਬਸ?
ਹਾਂ, ਬਿਲਕੁਲ ਜੀ, ਜਿੰਨੀ ਦੇਰ ਤੱਕ ਸਵਾਸ ਨੇ ਉਨੀ ਦੇਰ ਤੱਕ ਅਸੀਂ ਸਿੱਖੀ ਦਾ ਪ੍ਰਚਾਰ ਕਰਾਂਗੇ ਵੱਧ ਤੋਂ ਵੱਧ। ਜਾਨ ਜਾਂਦੀ ਹੈ ਤੇ ਜਾਏ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਏ।
ਬਿਲਕੁਲ ਜੀ, ਬਾਬਾ ਸੰਦੀਪ ਸਿੰਘ ਜੀ ਆਪਣੇ ਛੋਟੇ ਜਿਹੇ 4 ਸਾਲ ਦੇ ਬੱਚੇ ਨੂੰ ਵੀ ਸਿੰਘ ਸਜਾ ਦਿੱਤਾ ਔਰ ਦੇਖਿਆ ਤੁਸੀਂ ਕਿ ਕਿੱਦਾਂ ਲੜਾਈ ਦੀਆਂ ਵਿੱਦਿਆਵਾਂ ਸਿੱਖ ਰਿਹਾ ਔਰ ਲਗਾਤਾਰ ਸਿੱਖੀ ਦਾ ਪ੍ਰਚਾਰ ਕਰਦੇ ਰਹਿਣਾ ਚਾਹੁੰਦੇ ਨੇ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, ਇੰਡੀਆ ਨਿਊਜ਼।